ਜਿਸ ਤਰ੍ਹਾਂ ਏਜੰਸੀਆਂ ਦੇ ਕੋਲ ਖੂਫੀਆ ਜਾਣਕਾਰੀ ਹੈ ਕਿ ਜਿਹੜੇ ਅੱਤਵਾਦੀਆਂ ਦੇ ਘਰ ਨੇ ਉਹ ਢਾਹ ਦਿੱਤੇ ਗਏ ਨੇ। ਇਸ ਤੋਂ ਇਲਾਵਾ ਕਰਤਾਰਪੁਰ ਲਈ ਵੀ ਕਾਫੀ ਟਫ ਕਰ ਦਿੱਤਾ ਗਿਆ ਹੈ, ਉੱਥੇ ਗਿਣਤੀ ਘਟ ਚੁੱਕੀ ਹੈ ਆਮਦ।
ਭਾਰਤ ਦੀ ਗੱਲ ਕਰ ਲਈਏ, ਪਾਕਿਸਤਾਨ ਦੀ ਗੱਲ ਕਰ ਲਈਏ, ਦੋਨਾਂ ਹੀ ਮੁਲਕਾਂ ਦੇ ਇੱਕ ਤਰ੍ਹਾਂ ਦੇ ਜੰਗ ਦੇ ਬੱਦਲ ਜਿਹੜੇ ਹੈਗੇ ਆ ਉਹ ਨਜ਼ਰ ਆ ਰਹੇ ਆ। ਸਥਿਤੀ ਇਸ ਢੰਗ ਦੀ ਬਣੀ ਦੀ ਹੈ। ਜੇ ਆਪਾਂ ਇਕੱਲਾ ਸਿੰਧੂ ਜਲ ਸਮਝੌਤੇ ਦੀ ਗੱਲ ਕਰ ਲਈਏ, ਭਾਰਤ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਇੱਕ ਬੂੰਦ ਵੀ ਸਿੰਧੂ ਜਿਹੜਾ ਦਰਿਆ ਉਹਦੀ ਪਾਕਿਸਤਾਨ ਨੂੰ ਨਹੀਂ ਜਾਣ ਦਿਆਂਗੇ। ਕਿ ਸਖਤੀ ਨਾਲ ਇਸ ਗੱਲ ਦਾ ਜਵਾਬ ਦਿੱਤਾ ਜਾਏ। ਹੁਣ ਇਸ ਮੁਲਕ ਦੀ ਸਰਕਾਰ ਨੇ ਫੈਸਲਾ ਕਰਨਾ, ਭਾਰਤ ਦੀ ਨੇ, ਕਿ ਕਿਸ ਕਦਰ ਜਵਾਬ ਦਿੱਤਾ ਜਾ ਸਕਦਾ ਹੈ।
ਭਾਰਤੀ ਸਰਹੱਦ ਤੇ ਕਿਸਾਨਾਂ ਲਈ ਇੱਕ ਅਲਰਟ ਜਾਰੀ ਕਰ ਦਿੱਤਾ ਗਿਆ। ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਜਲਦ ਤੋਂ ਜਲਦ ਆਪਣੀ ਫਸਲ ਹੈ ਜਿਹੜੀ ਉਹ ਕਟਾਈ ਕਰ ਲਓ ਤੇ
ਫਸਲ ਨਾਲੋਂ ਕਹਿੰਦੇ ਜਾਨ ਵਧੇਰੇ ਪਿਆਰੀ ਹੁੰਦੀ ਹੈ। ਸੋ ਅਧਿਕਾਰੀਆਂ ਦਾ ਵੀ ਇਹੀ ਸੁਨੇਹਾ, ਸਰਕਾਰ ਵੱਲੋਂ ਵੀ ਇਹੀ ਸੁਨੇਹਾ ਕਿ ਤੁਸੀਂ ਆਪਣੀਆਂ ਫਸਲਾਂ ਕੱਟੋ ਤੇ ਜਲਦੀ ਜਲਦੀ ਉੱਥੋਂ ਆਪਣੇ ਕੰਮ ਖਤਮ ਕਰੋ।
ਤੇ ਇੱਕ ਵੱਡੇ ਘੁਟਾਲੇ ਦੀ ਗੱਲ ਕਰਦੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਇਸ ਚੀਜ਼ ਨੂੰ ਲੈ ਕੇ ਸਰਗਰਮ ਹੈ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਹੋਣ ਦੇਵਾਂਗੇ, ਤਾਂ ਉੱਥੇ ਹੀ ਡਰਾਈਵਿੰਗ ਲਾਇਸੈਂਸ ਦੇ ਘੁਟਾਲੇ ਹੋਏ ਨੇ ਤੇ ਇਹਨਾਂ ਘੁਟਾਲਿਆਂ ਦੇ ਵਿੱਚ ਉੱਚ ਅਧਿਕਾਰੀਆਂ ਨੂੰ ਭੁਗਤਣਾ ਵੀ ਪਿਆ ਹੈ।
ਲਾਪਰਵਾਹੀ ਕਹਿ ਲਓ, ਇਹ ਤੋਂ ਵੱਡਾ ਘੁਟਾਲਾ ਹੋ ਨਹੀਂ ਸਕਦਾ ਕਿ ਇਸ ਮੁਲਕ ਦੇ ਅੰਦਰ ਗੱਡੀਆਂ ਚਲਾਉਣ ਵਾਲੇ ਵੀ ਬਗੈਰ ਡਰਾਈਵਿੰਗ ਲਾਇਸੈਂਸ ਪ੍ਰੋਪਰ ਲਈ ਗੱਡੀਆਂ ਚਲਾ ਰਹੇ ਆ। ਕਿੰਨੇ ਕੁ ਚਲਾ ਰਹੇ ਆ ਵੱਖਰੀ ਗੱਲ ਹੈ, ਤਾਂ ਜਦੋਂ ਜਾਂਚ ਸਾਹਮਣੇ ਆਏਗੀ ਫਿਰ ਪਤਾ ਲੱਗੇਗਾ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਕੁਝ ਅਹਿਮ ਗਤੀਵਿਧੀਆਂ ਦੇ ਉੱਪਰ ਹਰ ਵਾਰ ਦੀ ਤਰ੍ਹਾਂ ਗੱਲਬਾਤ ਕਰਾਂਗੇ, ਜਿਸ ਦੇ ਵਿੱਚ ਪਹਿਲਗਾਮ ਹਮਲੇ ਨੂੰ ਲੈ ਕੇ ਕੁਝ ਅਪਡੇਟਸ ਨੇ। ਇਸ ਤੋਂ ਇਲਾਵਾ ਗੱਲ ਲੁਧਿਆਣਾ ਚੋਣ ਦੀ ਕਰਾਂਗੇ ਤੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਉੱਪਰ ਵੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਧੰਨਵਾਦ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ ਹਮੇਸ਼ਾ ਦੀ ਤਰ੍ਹਾਂ, ਲਓ ਸਵਾਲ।
ਜੀ ਸਿੱਧੂ ਸਾਹਿਬ, ਪਹਿਲਗਾਮ ਅੱਤਵਾਦੀ ਹਮਲੇ ਦੀ ਗੱਲ ਕਰੀਏ ਤਾਂ ਇਸ ਨੂੰ ਲੈ ਕੇ ਪਾਕਿਸਤਾਨ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਜਿਹੜੇ ਸ਼ਹਿਬਾਜ਼ ਨੇ ਉਹ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਨਿਰਪੱਖ ਜਾਂਚ ਦੇ ਵਿੱਚ ਹਿੱਸਾ ਲੈਣ ਦੇ ਲਈ ਤਿਆਰ ਹਾਂ। ਇਸ ਤੋਂ ਇਲਾਵਾ ਮੁਸ਼ਕਲਾਂ ਨੇ ਜਿਹੜੀਆਂ ਉਹ ਵਧੀਆਂ ਨੇ ਕਿਸਾਨਾਂ ਦੀਆਂ, ਜਿਹੜੇ ਕਿ ਬਾਰਡਰ ਦੇ ਉੱਪਰ ਖੇਤੀ ਕਰ ਰਹੇ ਨੇ। ਸੋ ਹੋਰ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਨੇ, ਜਿਸ ਤਰ੍ਹਾਂ ਏਜੰਸੀਆਂ ਦੇ ਕੋਲ ਖੂਫੀਆ ਜਾਣਕਾਰੀ ਹੈ ਕਿ ਜਿਹੜੇ ਅੱਤਵਾਦੀਆਂ ਦੇ ਘਰ ਨੇ ਉਹ ਢਾਹ ਦਿੱਤੇ ਗਏ ਨੇ। ਇਸ ਤੋਂ ਇਲਾਵਾ ਕਰਤਾਰਪੁਰ ਲਈ ਵੀ ਕਾਫੀ ਟਫ ਕਰ ਦਿੱਤਾ ਗਿਆ ਹੈ, ਉੱਥੇ ਗਿਣਤੀ ਘਟ ਚੁੱਕੀ ਹੈ ਆਮਦ। ਕਿਵੇਂ ਦੇਖਦੇ ਹੋ, ਕਿਉਂਕਿ ਇਸ ਦੇ ਨਾਲ ਸੈਰ ਸਪਾਟਾ ਪ੍ਰਭਾਵਿਤ ਹੋਇਆ, ਆਮ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਇਸ ਹਮਲੇ ਦੇ ਨਾਲ?
ਬਿਲਕੁਲ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਇਹ ਤਾਂ ਦੋ ਮੁਲਕਾਂ ਦੀ ਗੱਲ ਹੈ, ਜਦੋਂ ਟਕਰਾਅ ਜਾਂ ਤਣਾਅ ਦੀ ਸਥਿਤੀ ਹੋਏ ਤਾਂ ਸੁਭਾਵਿਕ ਹੈ ਕਿ ਵੱਖ-ਵੱਖ ਵਰਗਾਂ ਦਾ, ਦੋਨਾਂ ਮੁਲਕਾਂ ਦੇ ਲੋਕਾਂ ਦਾ, ਆਵਾਮ ਦਾ ਵੱਡੀ ਪੱਧਰ ਤੇ ਨੁਕਸਾਨ ਤੇ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ ਹੀ ਹੈ।
ਜੀ।
ਇਹ ਤਾਂ ਜੇ ਦੋ ਗੁਆਂਢੀਆਂ ਦੀ ਲੜਾਈ ਹੋ ਜਾਏ ਤਦ ਵੀ ਮੁਸ਼ਕਲ ਆ ਜਾਂਦੀ ਹੈ, ਤਾਂ ਆਪਾਂ ਮੁਲਕ ਦੀ ਗੱਲ ਕਰ ਰਹੇ ਹਾਂ। ਸੋ ਸੁਭਾਵਿਕ ਹੈ ਇਸ ਵੇਲੇ ਜੋ ਸਥਿਤੀ ਬਣੀ ਵੀ ਹੈ, ਇਸ ਵੇਲੇ ਭਾਰਤ ਦੀ ਗੱਲ ਕਰ ਲਈਏ, ਪਾਕਿਸਤਾਨ ਦੀ ਗੱਲ ਕਰ ਲਈਏ, ਦੋਨਾਂ ਹੀ ਮੁਲਕਾਂ ਦੇ ਇੱਕ ਤਰ੍ਹਾਂ ਦੇ ਜੰਗ ਦੇ ਬੱਦਲ ਜਿਹੜੇ ਹੈਗੇ ਆ ਉਹ ਨਜ਼ਰ ਆ ਰਹੇ ਆ। ਸਥਿਤੀ ਇਸ ਢੰਗ ਦੀ ਬਣੀ ਵੀ ਹੈ। ਕਿਉਂ? ਇਸ ਕਰਕੇ ਕਿ ਜੋ ਕੁਝ ਪਾਕਿਸਤਾਨ ਵੱਲੋਂ ਕੀਤਾ ਗਿਆ, ਪਹਿਲਾਂ ਤਾਂ ਪਹਿਲਗਾਮ 'ਚ 26 ਜਿਹੜੇ ਸੈਲਾਨੀ ਉਹਨਾਂ ਦੇ ਕਤਲ ਕੀਤੇ ਗਏ, ਬਹੁਤ ਵੱਡਾ ਗੈਰ ਮਾਨਵੀ ਵਰਤਾਰਾ, ਦੁਨੀਆ ਭਰ 'ਚ ਨਿਖੇਧੀ। ਹਿੰਦੁਸਤਾਨ ਭਾਰਤੀਆਂ ਨੇ ਤਾਂ ਨਿਖੇਧੀ ਕਰਨੀ ਕਰਨੀ ਹੈ, ਦੁਨੀਆ ਭਰ ਦੇ ਮੁਲਕਾਂ ਨੇ। ਅੱਜ ਜਦੋਂ ਆਪਾਂ ਗੱਲ ਕਰ ਰਹੇ ਤਾਂ ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਡੈਮੋਨਸਟ੍ਰੇਸ਼ਨ ਹੋ ਰਿਹਾ ਸੀ ਪਾਕਿਸਤਾਨ ਦੀਆਂ ਸਰਗਰਮੀਆਂ ਦੇ ਖਿਲਾਫ। ਇਹ ਸਾਰੇ ਕਾਸੇ ਦੇ ਚੱਲਦਿਆਂ ਜੋ ਸਥਿਤੀ ਬਣੀ ਹੈ ਤੇ ਫੇਰ ਜਿਹੜਾ ਹੈਗਾ ਪਾਕਿਸਤਾਨ ਇਹ ਕਵੇ ਕਿ ਜੀ ਮੈਂ ਸਹਿਯੋਗ ਕਰਨ ਲਈ ਤਿਆਰ ਹਾਂ, ਇਹ ਕਾਹਦਾ ਸਹਿਯੋਗ ਹੈ ਤੇ ਕੈਸਾ ਸਹਿਯੋਗ ਹੈ? ਗੁਆਂਢੀ ਮੁਲਕ ਲਗਾਤਾਰ ਜਿਸ ਕਦਰ ਭਾਰਤ ਨੂੰ ਪਰੇਸ਼ਾਨੀਆਂ ਖੜੀਆਂ ਕਰਦਾ ਆ ਰਿਹਾ। ਮੈਨੂੰ ਚੇਤੇ ਹੈ ਜਦੋਂ ਭੁੱਟੋ ਇੱਕ ਵਾਰ ਪ੍ਰਧਾਨ ਮੰਤਰੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਹਜ਼ਾਰਾਂ ਕੱਟ ਜਿਹੜੇ ਹੈਗੇ ਆ ਭਾਰਤ ਨੂੰ ਦਿਆਂਗੇ ਜਿਹੜੇ ਲੰਬਾ ਸਮਾਂ ਤੱਕ ਨਹੀਂ ਭੁੱਲਣਗੇ। ਇਹ ਵੱਖਰੀ ਗੱਲ ਹੈ ਕਿ ਜਿਹੜਾ ਪ੍ਰਧਾਨ ਮੰਤਰੀ ਭਾਰਤ ਨੂੰ ਧਮਕੀਆਂ ਦੇ ਰਿਹਾ ਸੀ, ਬਾਅਦ ਚ ਉਸੇ ਮੁਲਕ ਦੀ ਫੌਜ ਨੇ ਉਸੇ ਨੂੰ ਫਾਂਸੀ ਦੇ ਤਖਤੇ ਤੇ ਚੜ੍ਹਾ ਦਿੱਤਾ ਸੀ। ਇਹੋ ਜਿਹੀ ਸਥਿਤੀ ਬਣੀ ਹੋਈ ਹੈ। ਚਾਰ ਵਾਰ ਤਾਂ ਲੜਾਈਆਂ ਦੋਨਾਂ ਮੁਲਕਾਂ ਦੀਆਂ ਹੋ ਚੁੱਕੀਆਂ। ਹਰ ਵਾਰ ਜਿਹੜਾ ਹੈਗਾ ਪਾਕਿਸਤਾਨ ਦਾ ਵੱਡੀ ਪੱਧਰ ਤੇ ਨੁਕਸਾਨ ਹੁੰਦਾ ਹੈ। ਜਿਸ ਤਰ੍ਹਾਂ ਦੀ ਮਜਬੂਰ ਸਥਿਤੀ 'ਚ ਹੈ, ਮੁਕਾਬਲਾ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਬਾਵਜੂਦ ਵੀ ਦੇਖੋ ਹੁਣ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਭਾਰਤ ਨੇ ਜਿਹੜੇ ਸਖਤ ਫੈਸਲੇ ਲਏ ਆ, ਸਟੈਪਸ ਉਠਾਏ ਆ। ਜੇ ਆਪਾਂ ਇਕੱਲਾ ਸਿੰਧੂ ਜਲ ਸਮਝੌਤੇ ਦੀ ਗੱਲ ਕਰ ਲਈਏ, ਭਾਰਤ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਇੱਕ ਬੂੰਦ ਵੀ ਸਿੰਧੂ ਜਿਹੜਾ ਦਰਿਆ ਉਹਦੀ ਪਾਕਿਸਤਾਨ ਨੂੰ ਨਹੀਂ ਜਾਣ ਦਿਆਂਗੇ। ਕਿਉਂ? ਇਸ ਕਰਕੇ ਕਹਿੰਦੇ ਜਦੋਂ ਸਾਡੇ ਨਾਲ ਦੋਸਤਾਨਾ ਵਤੀਰਾ ਹੀ ਨਹੀਂ ਤਾਂ ਫਿਰ ਸੰਧੀ ਕਾਹਦੀ ਹੈ, ਸੰਧੀ ਨੂੰ ਕਾਹਦੇ ਲਈ ਲਾਗੂ ਕਰੀਏ? ਜਿਹੜਾ ਮੁਲਕ ਸਾਡੇ ਤੇ ਕੱਟਾਂ ਲਾਉਣ ਦੀ, ਫੱਟਾਂ ਲਾਉਣ ਦੀ ਗੱਲ ਕਰਦਾ ਹੈ, ਉਹਦੇ ਨਾਲ ਸਮਝੌਤਾ ਸੰਧੀ ਕਿਵੇਂ ਕੀਤੀ ਜਾ ਸਕਦੀ? ਜਾਂ ਉਹ ਸੰਧੀ ਹੋਈ ਵੀ ਹੈ ਤਾਂ ਉਹਨੂੰ ਕਿਵੇਂ ਨਿਭਾਇਆ ਜਾ ਸਕਦਾ ਹੈ? ਸੋ ਭਾਰਤ ਨੇ ਤਾਂ ਉਹਦੀ ਪਲੈਨਿੰਗ ਸ਼ੁਰੂ ਕਰ ਦਿੱਤੀ ਹੈ ਤਿੰਨ ਚਾਰ ਪੜਾਵਾਂ ਦੇ ਉੱਤੇ ਕਿ ਕਿਸ ਤਰ੍ਹਾਂ ਪਾਕਿਸਤਾਨ ਵਾਲੇ ਪਾਸੇ ਪਾਣੀ ਨੂੰ ਰੋਕਣਾ ਹੈ, ਆਪਣੇ ਵਾਲੇ ਪਾਸੇ ਕੋਈ ਨਹਿਰਾਂ ਬਣਾਉਣੀਆਂ, ਡੈਮ ਬਣਾਉਣੇ ਆ, ਕਿਸ ਕਦਰ ਜਿਹੜਾ ਹੈਗਾ ਜਾਂ ਹੋਰ ਪਾਣੀ ਦਾ ਮੋੜਾ ਕਿਵੇਂ ਕੱਟਣਾ ਹੈ। ਟੈਕਨੀਕਲ ਤੌਰ ਤੇ ਸਾਰੀਆਂ ਮੀਟਿੰਗਾਂ, ਡਿਸਕਸ਼ਨਸ ਹੋ ਰਹੀਆਂ।
ਮੈਂ ਸੁਣ ਰਿਹਾ ਸੀ ਹੁਣ ਤੋਂ ਕੁਝ ਦੇਰ ਪਹਿਲਾਂ ਭਾਰਤ ਦਾ ਹੀ ਕੋਈ ਸੀਨੀਅਰ ਅਧਿਕਾਰੀ ਗੱਲ ਕਰ ਰਿਹਾ ਸੀ ਕਿ ਜੀ ਸਾਨੂੰ ਤਾਂ ਪੰਜਾਬ ਲਈ, ਰਾਜਸਥਾਨ ਲਈ, ਹਰਿਆਣੇ ਦੀ ਅਜੇ ਵੀ ਵੱਡੀ ਪੱਧਰ ਤੇ ਲੋੜ ਆ, ਅਸੀਂ ਤਾਂ ਸਿੰਧੂ ਦਰਿਆ ਦਾ ਪਾਣੀ ਇਹਨਾਂ ਸੂਬਿਆਂ ਨੂੰ ਮੋੜ ਦਿਆਂਗੇ।
ਬਿਲਕੁਲ।
ਭਾਰਤ ਤਾਂ ਇਹ ਗੱਲਾਂ ਕਰ ਰਿਹਾ ਤੇ ਦੂਜੇ ਪਾਸੇ ਪਾਕਿਸਤਾਨ ਕੀ ਕਹਿ ਰਿਹਾ? ਪਾਕਿਸਤਾਨ ਦਾ ਵਿਦੇਸ਼ ਮੰਤਰੀ ਉਹ ਇਹ ਕਹਿ ਰਿਹਾ ਕਿ ਜਿਨ੍ਹਾਂ ਨੇ ਹਮਲਾ ਕੀਤਾ ਹੈ, ਕਹਿੰਦਾ ਹੋ ਸਕਦਾ ਉਹ ਆਜ਼ਾਦੀ ਘੁਲਾਟੀਏ ਹੋਣ। ਜੇ ਕਿਸੇ ਮੁਲਕ ਦਾ ਵਿਦੇਸ਼ ਮੰਤਰੀ ਇਹ ਗੱਲ ਕਵੇ ਕਿ ਜਿਨ੍ਹਾਂ ਨੇ 26 ਜਿਹੜੇ ਨਿਹੱਥੇ ਲੋਕਾਂ ਨੂੰ ਮਾਰ ਦਿੱਤਾ, ਐਡਾ ਵੱਡਾ ਘਾਣ ਕੀਤਾ ਇਨਸਾਨੀਅਤ ਦਾ, ਤੇ ਉਹਨਾਂ ਨੂੰ ਦੱਸੇ ਕਿ ਆਜ਼ਾਦੀ ਘੁਲਾਟੀਏ ਹੋ ਸਕਦੇ ਹੈ, ਤੇ ਭਾਰਤ ਦੀ ਕਹਿੰਦਾ ਕਮਜ਼ੋਰੀ ਹੈ, ਜਾਣਬੁੱਝ ਕੇ ਸਾਡੇ ਤੇ ਦੋਸ਼ ਲਾਉਂਦੇ ਆ, ਤਾਂ ਉਸ ਮੁਲਕ ਤੋਂ ਜਾਂਚ 'ਚ ਕਿਵੇਂ ਸਹਿਯੋਗ ਦੀ ਆਸ ਕੀਤੀ ਜਾ ਸਕਦੀ ਹੈ? ਹੁਣ ਸਿੰਧੂ ਜਲ ਸਮਝੌਤੇ ਨੂੰ ਰੋਕਣ ਦੀ ਗੱਲ ਹੀ ਜੇ ਕੀਤੀ ਹੈ ਭਾਰਤ ਨੇ, ਪਹਿਲਾ ਸਟੈਪ ਹੀ ਲਿਆ ਤਾਂ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਕਿਸ ਤਰ੍ਹਾਂ ਬੁਖਲਾਹਟ 'ਚ ਆ ਕੇ ਗੱਲ ਕਰ ਰਿਹਾ ਕਿ ਦੇਖੋ ਜੀ, ਕਹਿੰਦੇ ਸਿੰਧੂ ਜਲ ਦੇ ਉੱਤੇ, ਸਿੰਧੂ ਜਿਹੜਾ ਦਰਿਆ ਹੈ ਉਹਦੇ ਤੇ ਪਾਕਿਸਤਾਨ ਦਾ ਪੂਰਾ ਅਧਿਕਾਰ ਹੈ।
ਜੀ,
ਕਹਿੰਦੇ ਜੇ ਪਾਣੀ ਨਹੀਂ ਜਾਏਗਾ ਤਾਂ ਫਿਰ ਖੂਨ ਵਗੇਗਾ ਭਾਰਤ ਦਾ ਇਸ ਦਰਿਆ ਦੇ ਵਿੱਚ। ਇਹੋ ਜਿਹੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਬੁਖਲਾਹਟ ਦੀ ਸਥਿਤੀ। ਹਾਲਾਂਕਿ ਇਹਦੇ ਬਾਵਜੂਦ ਵੀ ਸੰਯੁਕਤ ਰਾਸ਼ਟਰ ਹੈ, ਉਸ ਵੱਲੋਂ ਕਿਹਾ ਗਿਆ ਕਿ ਦੋਨਾਂ ਮੁਲਕਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਹੈ, ਸਥਿਤੀ ਬਹੁਤ ਹੱਦ ਤੱਕ ਵਿਗੜਨ ਨਹੀਂ ਦੇਣੀ ਚਾਹੀਦੀ। ਸਾਡੇ ਆਪਣੇ ਭਾਰਤ ਦੇ ਕਈ ਸੂਬਿਆਂ ਦੇ ਲੋਕ ਵੀ, ਅਵਾਮ ਵੀ, ਸ਼ਾਇਦ ਕਰਨਾਟਕ ਦੇ ਮੁੱਖ ਮੰਤਰੀ ਨੇ ਵੀ ਗੱਲ ਕਹੀ ਹੈ ਕਿ ਸਖਤੀ ਤਾਂ ਕਰੀ ਜਾਏ ਪਰ ਜੰਗ ਕੋਈ ਮਸਲੇ ਦਾ ਹੱਲ ਨਹੀਂ। ਯਾਨੀ ਭਾਰਤ ਅਜੇ ਵੀ ਜੰਗ ਨਹੀਂ ਚਾਹੁੰਦਾ, ਪਰ ਇਸ ਦੇ ਬਾਵਜੂਦ ਜੋ ਪਾਕਿਸਤਾਨ ਦਾ ਵਤੀਰਾ ਹੈ ਸਾਰੇ ਭਾਰਤੀ ਇਸ ਵੇਲੇ ਇੱਕ ਮੁੱਠ ਹੈ, ਇਕੱਠੇ ਹੈ, ਉਹ ਚਾਹੁੰਦੇ ਹੈ ਕਿ ਸਖਤੀ ਨਾਲ ਇਸ ਗੱਲ ਦਾ ਜਵਾਬ ਦਿੱਤਾ ਜਾਏ।
ਜੀ,
ਹੁਣ ਇਸ ਮੁਲਕ ਦੀ ਸਰਕਾਰ ਨੇ ਫੈਸਲਾ ਕਰਨਾ, ਭਾਰਤ ਦੀ ਨੇ, ਕਿ ਕਿਸ ਕਦਰ ਜਵਾਬ ਦਿੱਤਾ ਜਾ ਸਕਦਾ ਹੈ। ਸਾਹਮਣੇ ਜਿਹੜਾ ਮੁਲਕ ਖੜਾ ਹੈ, ਜਿਹੜਾ ਕਿ ਆਪਣੀਆਂ ਸਾਜ਼ਿਸ਼ਾਂ ਤੋਂ ਬਾਜ਼ ਰਿਹਾ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹਨੇ ਗੁਆਂਢੀ ਵਾਲਾ ਕੋਈ ਵਤੀਰਾ ਹੀ ਨਹੀਂ, ਅਜੇ ਵੀ ਸਗੋਂ ਕਤਲੋਗਾਰਤ ਨੂੰ ਜਸਟੀਫਾਈ ਕਰ ਰਿਹਾ ਹੈ।
ਬਿਲਕੁਲ।
ਕਿੱਦਾਂ ਦਾ ਸਮਝੌਤਾ ਹੋ ਸਕਦਾ ਹੈ ਜਾਂ ਕਿੱਦਾਂ ਉਹਨਾਂ ਨਾਲ ਸਹਿਮਤੀ ਹੋ ਸਕਦੀ ਹੈ? ਹਾਂ, ਇਹ ਜ਼ਰੂਰ ਹੈ ਕਿ ਜਦੋਂ ਤੱਕ ਚਾਹੇ ਪਾਕਿਸਤਾਨ ਦਾ ਅਵਾਮ ਹੈ, ਚਾਹੇ ਭਾਰਤ ਦਾ ਅਵਾਮ ਹੈ, ਉਹ ਨਹੀਂ ਚਾਹੁੰਦੇ ਕਿ ਜੰਗ ਹੋਵੇ, ਯੁੱਧ ਹੋਵੇ, ਪਰ ਭਾਰਤੀ ਇਹ ਵੀ ਨਹੀਂ ਚਾਹੁੰਦੇ ਕਿ ਇਸ ਕਦਰ ਜਿਹੜਾ ਹੈਗਾ ਭਾਰਤ ਦੇ ਉੱਤੇ ਲਗਾਤਾਰ ਹਮਲੇ ਵਿੰਗੇ ਟੇਢੇ ਢੰਗ ਨਾਲ ਕੀਤੇ ਜਾਣ। ਮੈਂ ਕੱਲ੍ਹ ਅੱਜ ਵੀ ਦੇਖ ਰਿਹਾ ਸੀ, ਪਾਕਿਸਤਾਨ ਨੂੰ ਜਿਹੜੇ ਨਾਗਰਿਕ ਵਾਪਸ ਜਾ ਰਹੇ ਆ, ਉਹਨਾਂ ਨੂੰ ਪੱਤਰਕਾਰਾਂ ਵੱਲੋਂ ਪੁੱਛਿਆ ਜਾਣਾ ਸੁਭਾਵਿਕ ਹੈ ਕਿ ਜੀ ਜਿਹੜਾ ਹਮਲਾ ਹੋਇਆ ਪਹਿਲਗਾਮ, ਤੁਸੀਂ ਕਿਵੇਂ ਦੇਖਦੇ ਹੋ? ਸਾਰਿਆਂ ਵੱਲੋਂ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਤਾਂ ਕੀਤੀ ਗਈ, ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੀ ਇਹ ਸਾਡੇ ਵੱਸ ਦੀ ਗੱਲ ਨਹੀਂ, ਤਾਂ ਸਰਕਾਰਾਂ ਦੇ ਉਹਨਾਂ ਦੇ ਫੈਸਲੇ ਕਿਸ ਕਦਰ ਕਰਦੀਆਂ, ਪਰ ਆਵਾਮ ਨਹੀਂ ਚਾਹੁੰਦਾ ਕਿ ਇਹੋ ਜਿਹੀ ਮੰਦਭਾਗੀ ਘਟਨਾ ਵਾਪਰੇ।
ਜਿਹੜੇ ਖਿੱਤੇ 'ਚ ਵਾਪਰਿਆ, ਕਸ਼ਮੀਰੀਆਂ ਨੇ ਦਬਾ ਕੇ ਨਿਖੇਧੀ ਕੀਤੀ ਹੈ, ਨਿੰਦਾ ਕੀਤੀ ਹੈ ਔਰ ਲਗਾਤਾਰ ਮੀਡੀਆ 'ਚ ਆ ਰਿਹਾ ਕਿ ਕਿਸ ਕਦਰ ਜਿਹੜਾ ਹੈਗਾ ਕਸ਼ਮੀਰ, ਜਿਹੜਾ ਕਸ਼ਮੀਰੀ ਲੋਕ ਹੈ, ਉਹ ਜਿੱਥੇ ਜਿਹੜਾ ਹੈਗਾ ਪੀੜਤ ਪਰਿਵਾਰਾਂ ਦੇ ਨਾਲ ਖੜੇ, ਕਿੱਦਾਂ ਉਹਨਾਂ ਨੇ ਉਹਨਾਂ ਨੂੰ ਕੰਧਾਂ ਤੇ ਢੋਇਆ, ਪਾਣੀ ਪਿਲਾਇਆ।
ਜੀ ਜੀ
ਮੈਂ ਕਸ਼ਮੀਰੀ ਨੂੰ ਸੁਣ ਰਿਹਾ ਸੀ, ਕਹਿੰਦਾ ਕਿ ਮੈਂ ਸਭ ਤੋਂ ਪਹਿਲਾਂ ਚੋਂ ਸੀ ਜਦੋਂ ਹਮਲਾ ਹੋਇਆ ਉੱਥੇ ਪਹੁੰਚਿਆ, ਤਾਂ ਜਿਹੜੇ ਲੋਕ ਦੌੜ ਕੇ ਆ ਰਹੇ ਸੀ, ਔਰਤਾਂ ਸੀ, ਬੱਚੇ ਸੀ, ਡਰੇ ਹੋਏ ਸਹਿਮੇ ਸੀ, ਕਹਿੰਦੇ ਪਾਣੀ ਪਾਣੀ ਕਰ ਰਹੇ ਸੀ।
ਜੀ।
ਕਹਿੰਦੇ ਮੈਂ ਸਭ ਤੋਂ ਪਹਿਲਾਂ ਤਾਂ ਉੱਥੇ ਕੋਈ ਪਾਈਪ ਲੰਘਦੀ ਹੋਣੀ ਹੈ ਜੰਗਲ ਦੀ ਪਾਣੀ ਦੀ, ਉਹਨੂੰ ਤੋੜਿਆ, ਤੋੜ ਕੇ ਲੋਕਾਂ ਨੂੰ ਗਲਾਸਾਂ ਨਾਲ ਜਿਵੇਂ ਵੀ ਹੋ ਸਕਿਆ ਪਾਣੀ ਪਿਲਾਇਆ, ਫਿਰ ਉਹਨਾਂ ਨੂੰ ਜਿਹੜਾ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ। ਯਾਨੀ ਕਸ਼ਮੀਰੀ ਇਸ ਕਦਰ ਉਹ ਲੋਕ ਹੈ ਜਿਹੜੇ ਮਦਦ ਵੀ ਕਰ ਰਹੇ, ਤੇ ਦੂਜੇ ਪਾਸੇ ਪਾਕਿਸਤਾਨ ਦਾ ਵਤੀਰਾ ਕੀ ਹੈ ਜਿਹੜਾ ਲਗਾਤਾਰ ਭੜਕਾਹਟ ਦੀਆਂ ਸਥਿਤੀਆਂ।
ਜੀ ਜੀ ਜੀ
ਇਸੇ ਕਰਕੇ ਮੈਂ ਕਹਿੰਦਾ ਕਿ ਜੰਗ ਦੇ ਬੱਦਲ ਜਿਹੜੇ ਹੈਗੇ, ਕੇਵਲ ਇੰਨੀ ਗੱਲ ਨਹੀਂ, ਇਹਨੇ ਕਿਸ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਆਪਾਂ ਜੇ ਪੰਜਾਬ ਦੀ ਗੱਲ ਕਰ ਲਈਏ, ਦੇਖੋ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦਾ ਹੈ। ਕਰਤਾਰਪੁਰ ਦਾ ਲਾਂਘਾ ਬੜੀ ਮੁਸ਼ੱਕਤ ਤੋਂ ਬਾਅਦ, ਬੜੀਆਂ ਅਰਦਾਸਾਂ ਤੋਂ ਬਾਅਦ ਬਣਿਆ, ਖੁੱਲ੍ਹਿਆ। ਹੁਣ ਇਹੋ ਜਿਹੀ ਸਥਿਤੀ 'ਚ ਕਰਤਾਰਪੁਰ ਲਾਂਘੇ ਤੇ ਜਿਹੜੇ ਜਾਣ ਵਾਲੇ ਦਰਸ਼ਕ ਹੈ, ਸ਼ਰਧਾਲੂ ਹੈ, ਉਹਨਾਂ ਦੀ ਗਿਣਤੀ ਵੀ ਘਟ ਗਈ ਹੈ। ਹੋਰ ਦਾ ਹੋਰ ਜੋ ਦਰਬਾਰ ਸਾਹਿਬ ਬਾਰੇ ਆ ਰਹੀ ਹੈ ਜਾਣਕਾਰੀ ਕਿ ਦੇਖੋ ਜਿਹੜੇ ਲੋਕ ਭਾਰਤ ਚੋਂ ਚੱਲ ਕੇ ਆਉਂਦੇ, ਕੋਈ ਕਰਨਾਟਕ ਚੋਂ ਆਉਂਦਾ, ਕੋਈ ਮਹਾਰਾਸ਼ਟਰ ਚੋਂ ਆਉਂਦਾ, ਬੰਗਾਲ ਚੋਂ ਆਉਂਦਾ, ਉਹ ਸਾਰੇ ਜਦੋਂ ਕਸ਼ਮੀਰ ਜਾਂ ਹਿਮਾਚਲ ਨੂੰ ਜਾਂਦੇ ਆ ਤਾਂ ਆਮ ਤੌਰ ਤੇ ਦੇਖੋ ਦਰਬਾਰ ਸਾਹਿਬ ਸਾਰੇ ਨਤਮਸਤਕ ਹੋਣਾ ਚਾਹੁੰਦੇ, ਦੇਖਣਾ ਚਾਹੁੰਦੇ ਆ। ਸੋ ਸਾਰੇ ਬਹੁਤੀ ਵਾਰੀ ਉਹ ਦਰਬਾਰ ਸਾਹਿਬ ਆਉਂਦੇ ਤਾਂ ਉਸ ਤੋਂ ਅੱਗੇ ਫੇਰ ਆਪਣੇ ਪਲਾਨ ਕਰਦੇ ਆ। ਹੁਣ ਕਿਉਂਕਿ ਸਭ ਨੇ ਆਪਣੇ ਦੌਰੇ ਜਿਹੜੇ ਆਪਣੇ ਮੀਟਿੰਗਾਂ ਸੈਲਾਨੀਆਂ ਨੇ ਰੱਦ ਕਰ ਦਿੱਤੀਆਂ, ਆਉਣਾ ਜਾਣਾ ਬੰਦ ਕਰ ਦਿੱਤਾ ਹੈ, ਤਾਂ ਕਿਹਾ ਜਾ ਰਿਹਾ ਹੈ ਕਿ ਦਰਬਾਰ ਸਾਹਿਬ ਦੀਆਂ ਜਿਹੜੀਆਂ ਸਰਾਵਾਂ ਹੈ ਉਹਦੇ 'ਚ ਵੀ ਗਿਣਤੀ ਘਟ ਗਈ ਆ। ਔਰ ਜਿਹੜੇ ਉੱਥੋਂ ਦੇ ਹੋਟਲ ਹੈਗੇ ਆ, ਉਹਨਾਂ ਦੇ ਹੋਟਲ ਜਿਹੜੇ ਪ੍ਰਬੰਧਕ ਹੈ, ਮਾਲਕ ਹੈ, ਉਹਨਾਂ ਜਿਹੜੀ ਐਸੋਸੀਏਸ਼ਨ ਹੈ, ਉਹਨਾਂ ਦਾ ਕਹਿਣਾ ਹੈ ਕਿ ਆਹ 2-3 ਦਿਨਾਂ 'ਚ 50% ਜਿਹੜੇ ਸੈਲਾਨੀ ਆ ਉਹਨਾਂ ਹੋਟਲਾਂ 'ਚ ਘਟ ਗਏ। ਇਸ ਤਰ੍ਹਾਂ ਇੰਪੈਕਟ ਜਿਹੜਾ ਪ੍ਰਭਾਵ ਜਿਹੜਾ ਹੈਗਾ ਉਹ ਪੰਜਾਬ ਤੇ ਪੈ ਰਿਹਾ, ਸਾਡੇ ਮੁਲਕ ਤੇ ਪੈ ਰਿਹਾ।
ਜੀ
ਪਰ ਇਹੋ ਜਿਹੀ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਪਾਕਿਸਤਾਨ ਨੇ ਜਿਸ ਕਦਰ ਜਿਹੜਾ ਹੈਗਾ ਇੱਕ ਵੱਡਾ ਝਟਕਾ ਦਿੱਤਾ ਹਿੰਦੁਸਤਾਨ ਨੂੰ, ਭਾਰਤ ਨੂੰ, ਤੇ ਸਾਰਾ ਅਵਾਮ ਇਹ ਚਾਹੁੰਦਾ ਕਿ ਇਸ ਮਾਮਲੇ ਦਾ ਡਟ ਕੇ ਟਾਕਰਾ ਕੀਤਾ ਜਾਏ, ਜੋ ਵੀ ਹੋਏਗਾ ਅਸੀਂ ਸਰਕਾਰ ਦੇ ਨਾਲ ਖੜੇ ਹਾਂ।
ਜੀ ਜੀ
ਜੀ
ਜੀ ਬਿਲਕੁਲ। ਸੋ ਕੁਝ ਅਹਿਮ ਜਾਣਕਾਰੀ ਦੇ ਦਈਏ ਕਿ ਇੱਕ ਤਾਂ ਭਾਰਤੀ ਸਰਹੱਦ ਤੇ ਕਿਸਾਨਾਂ ਲਈ ਇੱਕ ਅਲਰਟ ਜਾਰੀ ਕਰ ਦਿੱਤਾ ਗਿਆ। ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਜਲਦ ਤੋਂ ਜਲਦ ਆਪਣੀ ਫਸਲ ਹੈ ਜਿਹੜੀ ਉਹ ਕਟਾਈ ਕਰ ਲਓ, ਤੇ ਜਿਹਦੇ 'ਚ ਤੇਜ਼ੀ ਵੀ ਆ ਚੁੱਕੀ ਹੈ। ਇਸ ਤੋਂ ਇਲਾਵਾ 6 ਅੱਤਵਾਦੀਆਂ ਦੇ ਘਰ ਜੰਮੂ ਕਸ਼ਮੀਰ ਦੇ ਵਿੱਚ ਉਡਾ ਦਿੱਤੇ ਗਏ ਨੇ ਸੁਰੱਖਿਆ ਬਲਾਂ ਦੇ ਵੱਲੋਂ, ਤੇ ਨਾਲ ਹੀ ਖੂਫੀਆ ਏਜੰਸੀਆਂ ਨੇ ਇੱਕ ਲਿਸਟ ਜਾਰੀ ਕੀਤੀ ਹੈ ਜਿਸ ਦੇ ਵਿੱਚ 2015 ਤੋਂ ਲੈ ਕੇ 24 ਤੱਕ ਦੇ 14 ਐਕਟਿਵ ਅੱਤਵਾਦੀਆਂ ਤੇ ਕਾਰਵਾਈ ਦੀ ਤਿਆਰੀ ਹੋ ਰਹੀ ਹੈ, ਉਸ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ।
ਬਿਲਕੁਲ।
ਜੀ
ਪਰ ਦੇਖੋ, ਜਿਸ ਮੁੱਦੇ ਦਾ ਮੈਂ ਇਸ ਮੁੱਦੇ ਤੇ ਜ਼ਰੂਰ ਗੱਲ ਕਰਨੀ ਚਾਹਾਂਗਾ। ਦੇਖੋ, ਜਿਹੜੇ ਸਰਹੱਦ ਤੇ ਕਿਸਾਨਾਂ ਨੇ ਕਣਕ ਲਾਈ ਹੈ, ਮੈਂ ਵੀ ਬੀਇੰਗ ਅ ਜਰਨਲਿਸਟ ਉਹ ਏਰੀਆ ਮੌਕਾ ਮਿਲਦਾ ਰਿਹਾ ਜਾ ਕੇ ਦੇਖਣ ਦਾ। ਉਹਨਾਂ ਨੂੰ ਤਾਂ ਵੈਸੇ ਹੀ ਵੱਡੀਆਂ ਮੁਸੀਬਤਾਂ ਰਹਿੰਦੀਆਂ, ਕਿਉਂਕਿ ਉਹਨਾਂ ਨੂੰ ਇਜਾਜ਼ਤ ਲੈ ਕੇ ਜਾਣਾ ਪੈਂਦਾ ਹੈ ਫਸਲ ਦੇਖਣ ਲਈ, ਕੱਟਣ ਲਈ, ਕਈ ਤਰ੍ਹਾਂ ਦੀਆਂ ਮੁਸ਼ਕਲਾਂ। ਤੇ ਹੁਣ ਜਦੋਂ ਲੜਾਈ ਦੇ ਹਾਲਾਤ ਬਣ ਗਏ ਆ ਤਾਂ ਸੁਭਾਵਿਕ ਹੈ ਉਹਨਾਂ ਨੂੰ ਫਸਲ ਨਾਲੋਂ ਕਹਿੰਦੇ ਜਾਨ ਵਧੇਰੇ ਪਿਆਰੀ ਹੁੰਦੀ ਹੈ। ਸੋ ਅਧਿਕਾਰੀਆਂ ਦਾ ਵੀ ਇਹੀ ਸੁਨੇਹਾ, ਸਰਕਾਰ ਵੱਲੋਂ ਵੀ ਇਹੀ ਸੁਨੇਹਾ ਕਿ ਤੁਸੀਂ ਆਪਣੀਆਂ ਫਸਲਾਂ ਕੱਟੋ ਤੇ ਜਲਦੀ ਜਲਦੀ ਉਹ ਤੋਂ ਆਪਣੇ ਕੰਮ ਖਤਮ ਕਰੋ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਜੋ ਪ੍ਰਸਥਿਤੀਆਂ ਪਾਕਿਸਤਾਨ ਦੀ ਵਜ੍ਹਾ ਕਰਕੇ ਪੈਦਾ ਹੋਈਆਂ, ਲੜਾਈ ਦੇ ਹਾਲਾਤ ਬਣੇ ਹੋਏ ਆ, ਉਹਦਾ ਕਿਸਾਨਾਂ ਤੇ ਅਸਰ ਵੀ ਸੁਭਾਵਿਕ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ। ਰਹੀ ਗੱਲ ਕਸ਼ਮੀਰ ਦੀ, ਉਹਦੇ ਜਿਹੜੇ ਉੱਥੇ ਅੱਤਵਾਦੀ ਹੈ, ਉਹਨਾਂ ਦੀਆਂ ਲਿਸਟਾਂ, ਉਹਨਾਂ ਦੀ ਸੂਚੀਆਂ, ਉਹਨਾਂ ਦੇ ਘਰ ਢਾਉਣ ਦੀ ਗੱਲ, ਉਹਨਾਂ ਤੇ ਵੱਡਾ ਹਮਲਾ ਜਿਹੜਾ ਸਾਡੀਆਂ ਸੁਰੱਖਿਆ ਏਜੰਸੀਆਂ ਵੱਲੋਂ ਬੋਲਿਆ ਵਾ, ਜਿੱਦਾਂ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ, ਗ੍ਰਹਿ ਮੰਤਰੀ ਨੇ ਕਿਹਾ ਕਿ ਅਸੀਂ ਲੱਭ ਲੱਭ ਕੇ ਟਿਕਾਣੇ ਤੇ ਲਾਵਾਂਗੇ ਜਿਹੜੇ ਜੰਮੂ ਕਸ਼ਮੀਰ ਜਾਂ ਬਾਹਰੋਂ ਆ ਜਿਹੜੇ ਅੱਤਵਾਦੀ, ਇਹੋ ਜਿਹੀਆਂ ਸਰਗਰਮੀਆਂ ਜਿਹੜੀਆਂ ਨਾਪਾਕ ਇਰਾਦੇ ਉਹਨਾਂ ਦੇ ਅਸੀਂ ਅਸਫਲ ਕਰਾਂਗੇ। ਜੀ।
ਜੀ ਸਿੱਧੂ ਸਾਹਿਬ, ਹੁਣ ਰੁਖ ਹੈ ਜਿਹੜਾ ਉਹ ਪੰਜਾਬ ਵੱਲ ਦਾ ਕਰ ਲੈਂਦੇ ਆ, ਪੰਜਾਬ ਦੀ ਸਿਆਸਤ ਵੱਲ ਦਾ ਕਰ ਲੈਂਦੇ ਆ, ਕਿਉਂਕਿ ਲੁਧਿਆਣਾ ਚੋਣ ਤੋਂ ਪਹਿਲਾਂ ਪੰਜਾਬ ਭਾਜਪਾ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਇੱਕ ਜਨਰਲ ਸਕੱਤਰ ਨੇ ਜਗਮੋਹਨ ਸਿੰਘ ਰਾਜੂ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ, ਕਿਉਂਕਿ ਅਜਿਹੇ ਸਮੇਂ ਦੇ ਵਿੱਚ ਜਿੱਥੇ ਗੱਠਜੋੜ ਦੀ ਲੋੜ ਹੈ, ਜਿੱਥੇ ਆਪਣੀ ਟੀਮ ਦੇ ਇੱਕ ਇਕੱਠੇ ਹੋ ਕੇ ਬੈਠਣ ਦੀ ਲੋੜ ਹੈ, ਤਾਂ ਅਜਿਹੇ 'ਚ ਟੀਮ ਖਿੱਲਰਦੀ ਨਜ਼ਰ ਆ ਰਹੀ ਹੈ ਭਾਜਪਾ ਦੀ। ਜੀ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਅੱਗੇ ਪੰਜਾਬ 'ਚ ਹੁੰਦਾ ਸੀ ਕਿ ਆਪਾਂ ਕਾਂਗਰਸ 'ਚ ਧੜੇਬੰਦੀ ਦੇਖਦੇ ਸੀ, ਅਕਾਲੀ ਦਲ ਦੀ ਧੜੇਬੰਦੀ ਦਾ ਨਾਂ ਲੈਣ ਦੀ ਲੋੜ ਹੀ ਨਹੀਂ, ਉਹ ਤਾਂ ਜੱਗ ਜ਼ਾਹਰ ਆਪ ਹੀ ਮੰਨਦੇ ਆ ਜੋ ਕੁਝ ਵਾਪਰ ਰਿਹਾ। ਇਸ ਤਰ੍ਹਾਂ ਦੂਜੀਆਂ ਧਿਰਾਂ ਦੀ ਆਪਾਂ ਗੱਲ ਕਰਦੇ ਹਾਂ। ਭਾਜਪਾ ਇਹ ਮੰਨਿਆ ਜਾਂਦਾ ਸੀ ਕਿ ਸਭ ਤੋਂ ਡਿਸਪਲਿਨ ਵਾਲੀ ਪਾਰਟੀ ਹੈ, ਅਨੁਸ਼ਾਸਨ ਵਾਲੀ ਪਾਰਟੀ ਹੈ, ਇਹਦੇ 'ਚ ਕੋਈ ਵੀ ਕਿਸ ਤਰੀਕੇ ਨਾਲ ਜਿਹੜੀ ਹੈਗੀ ਹੈ ਬਗਾਵਤ ਵਾਲੀ ਆਵਾਜ਼ ਜਾਂ ਸੁਰ ਨਹੀਂ ਉਠਾਉਂਦਾ। ਹੁਣ ਜਿਹੜੇ ਜਨਰਲ ਸਕੱਤਰ ਹੈ ਰਾਜੂ, ਉਹਨਾਂ ਜਿੱਦਾਂ ਆਪਾਂ ਅਸਤੀਫੇ ਦੀ ਗੱਲ ਕਰ ਰਹੇ ਹਾਂ, ਜਨਰਲ ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦੇਣਾ, ਔਰ ਅਸਤੀਫਾ ਵੀ ਉਹਨਾਂ ਨੇ ਕੋਈ ਗੁਪਚੁਪ ਨਹੀਂ ਦਿੱਤਾ। ਅਸਤੀਫਾ ਉਹਨਾਂ ਨੇ ਜਿਹੜਾ ਪਾਰਟੀ ਦੇ ਪ੍ਰਧਾਨ ਨੂੰ ਭੇਜਿਆ, ਸੁਨੀਲ ਜਾਖੜ ਨੂੰ। ਪਹਿਲਾਂ ਤਾਂ ਜਿਹੜੇ ਸੁਨੀਲ ਜਾਖੜ ਹੈ, ਅਜੇ ਉਹੀ ਆਪਣੇ ਤੌਰ ਤੇ ਸਰਗਰਮ ਹੋ ਕੇ ਆਪਣੀ ਭੂਮਿਕਾ ਪ੍ਰਧਾਨ ਦੀ ਨਿਭਾਉਣ ਲਈ ਤਿਆਰ ਨਹੀਂ। ਅਜੇ ਤੱਕ ਭਾਜਪਾ ਇਹ ਨਹੀਂ ਫੈਸਲਾ ਕਰ ਸਕੀ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਸੁਨੀਲ ਜਾਖੜ ਹੈ, ਉਹਨਾਂ ਦੀ ਰਸੇਵੇਂ ਦੀ ਕੀ ਵਜ੍ਹਾ ਹੈ ਤੇ ਕਿਉਂ ਨਹੀਂ ਸਰਗਰਮ ਸਿਆਸਤ 'ਚ ਉਹ ਸ਼ਾਮਲ ਹੋ ਰਹੇ। ਹਾਲਾਂਕਿ ਸਮੇਂ-ਸਮੇਂ ਆਪਣੀ ਗੱਲ ਉਹ ਕਹਿੰਦੇ ਰਹਿੰਦੇ ਆ, ਪਰ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਜਿਸ ਕਦਰ ਜਿਹੜਾ ਹੈਗਾ ਕੋਈ ਨਾ ਕੋਈ ਉਹਨਾਂ ਨੂੰ ਰਸੇਵਾਂ ਜਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ ਪਾਰਟੀ ਦੇ ਅੰਦਰ, ਜਿਹਦੇ ਕਰਕੇ ਉਹ ਸਰਗਰਮ ਨਹੀਂ ਹੈ। ਤੇ ਹੁਣ ਜਨਰਲ ਸਕੱਤਰ ਰਾਜੂ ਦਾ ਇਸ ਤਰ੍ਹਾਂ ਅਸਤੀਫਾ ਦੇਣਾ, ਔਰ ਮੀਡੀਆ 'ਚ ਆਈ ਆ ਗੱਲ, ਮੀਡੀਆ 'ਚ ਕੀ ਗੱਲ ਆਈ ਹੈ, ਉਹਨਾਂ ਨੇ ਕਿਹਾ ਕਿ ਜੀ ਜਿਸ ਕਦਰ ਜਿਹੜੀ ਹੈਗੀ ਆ ਭਰਤੀ ਕੀਤੀ ਗਈ ਹੈ ਬਲਾਕ ਪੱਧਰ ਤੇ, ਫਿਰ ਪ੍ਰਧਾਨਾਂ ਦੀ ਚੋਣ ਕੀਤੀ ਗਈ ਹੈ, ਉਹ ਕਹਿੰਦੇ ਕਈ ਜਗ੍ਹਾ ਤਾਂ ਮਨ ਮਰਜ਼ੀ ਦੇ ਨਾਲ ਹੀ ਜਿਹੜੇ ਪ੍ਰਧਾਨ ਹੈਗੇ ਆ, ਉਹਨਾਂ ਨੇ ਅੱਗੇ ਨਿਯੁਕਤੀਆਂ ਕਰ ਲਈਆਂ, ਪ੍ਰੋਪਰ ਜਿਸ ਤਰ੍ਹਾਂ ਭਾਜਪਾ ਦਾ ਸਿਸਟਮ ਹੈ ਉਹਦੇ ਮੁਤਾਬਕ ਭਰਤੀ ਨਹੀਂ ਕੀਤੀ ਗਈ। ਉਹਦੇ ਰੋਸ ਵਜੋਂ ਰਾਜੂ ਨੇ ਕਿਹਾ ਕਿ ਵੀ ਇਸ ਸਥਿਤੀ ਦੇ ਵਿੱਚ ਮੈਂ ਹੁਣ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ, ਤੇ ਉਹਦੇ ਤੋਂ ਵੱਖ ਹੋਣਾ। ਵੱਖਰੀ ਗੱਲ ਉਹਨੇ ਕਿਹਾ ਕਿ ਮੈਂ ਪਾਰਟੀ ਨਾਲ ਬਣਿਆ ਰਵਾਂਗਾ। ਸੋ ਇਹ ਅਸਤੀਫਾ ਉਸ ਵੇਲੇ ਆਇਆ ਜਦੋਂ ਲੁਧਿਆਣਾ ਦੇ ਅੰਦਰ ਜਿਹੜੀ ਹੈਗੀ ਆ ਪਾਰਟੀ ਨੂੰ ਚੋਣ ਵੀ ਲੜਨੀ, ਮੈਂ ਕਹਾਂਗਾ ਲੜਨੀ ਪੈ ਰਹੀ ਹੈ।
ਬਿਲਕੁਲ।
ਲੜਨੀ ਹੋਰ ਗੱਲ ਹੁੰਦੀ ਹੈ, ਜੇ ਲੜਨੀ ਪਵੇ ਤਾਂ ਵੱਖਰੀ ਗੱਲ ਹੁੰਦੀ ਹੈ। ਸੋ ਭਾਜਪਾ ਨੂੰ ਇੱਕ ਨਵੀਂ ਮੁਸੀਬਤ ਲੁਧਿਆਣਾ ਪੱਛਮੀ ਦੀ ਉਧਰ ਚੋਣ ਆ ਰਹੀ ਹੈ, ਉਧਰੋਂ ਇੱਕ ਚੰਗੇ ਕੱਦਾਵਰ ਆਗੂ ਆਪ ਵੀ ਰਾਜੂ ਹੋਣਾਂ ਨੇ ਪਿਛਲੀ ਜਿਹੜੀ ਵਿਧਾਨ ਸਭਾ ਦੀ ਚੋਣ ਸੀ, ਹਾਲਾਂਕਿ ਅੰਮ੍ਰਿਤਸਰ ਤੋਂ ਇਲੈਕਸ਼ਨ ਨਹੀਂ ਜਿੱਤੇ ਔਰ ਉਹਨਾਂ ਤਕੜੀ ਫਾਈਟ ਦਿੱਤੀ, ਹਾਰ ਗਏ।
ਜੀ।
ਸੋ ਇਦਾਂ ਦੇ ਨੇਤਾ ਦਾ ਜਾਣਾ ਭਾਜਪਾ ਲਈ ਮੈਂ ਸਮਝਦਾ ਇੱਕ ਵੱਡਾ ਝਟਕਾ, ਉਹ ਵੀ ਉਸ ਮੌਕੇ ਤੇ ਜਦੋਂ ਲੁਧਿਆਣਾ ਚੋਣ ਦਾ ਸਾਹਮਣਾ ਕਰਨ ਜਾ ਰਿਹਾ ਜੀ।
ਜੀ ਸਿੱਧੂ ਸਾਹਿਬ, ਗੱਲ ਲੁਧਿਆਣਾ ਚੋਣ ਦੀ ਕੀਤੀ ਹੈ ਤਾਂ ਜ਼ਿਕਰ ਅਕਾਲੀ ਦਲ ਦਾ ਵੀ ਕਰਾਂਗੇ। ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਅੱਜ ਲੁਧਿਆਣਾ ਪਹੁੰਚੇ, ਜਿੱਥੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਤੇ 2 ਦਿਨਾਂ ਦੇ ਲਈ ਕਹਿੰਦੇ ਬਾਦਲ ਸਾਹਿਬ ਉੱਥੇ ਹੀ ਰਹਿਣਗੇ। ਕਿਤੇ ਨਾ ਕਿਤੇ ਖਬਰਾਂ ਇਹ ਵੀ ਆ ਰਹੀਆਂ ਨੇ ਸਿੱਧੂ ਸਾਹਿਬ ਕਿ ਇਆਲੀ ਹੁਣਾਂ ਦੇ ਨਾਲ ਵੀ ਮੀਟਿੰਗ ਕਰ ਸਕਦੇ ਨੇ ਬਾਦਲ ਸਾਹਿਬ, ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਦੋ ਐਂਗਲ ਹੈ। ਇਆਲੀ ਉਹਨਾਂ ਨਾਲ ਮੀਟਿੰਗ ਦੀ ਗੱਲ ਜਿਹੜੀ ਪੁਸ਼ਟੀ ਕਰਨੀ ਆਪਾਂ ਨੂੰ ਅਧਿਕਾਰਤ ਤੌਰ ਤੇ ਬਹੁਤ ਹੀ ਮੁਸ਼ਕਿਲ ਹੈ। ਕਿਉਂ ਮੈਂ ਇਸੇ ਜਵਾਬ ਦੇ ਤੁਹਾਡੇ ਨਾਲ ਗੱਲ ਕਰਾਂਗਾ, ਪਰ ਪਹਿਲਾਂ ਆਪਾਂ ਜੇ ਲੁਧਿਆਣਾ ਪੱਛਮੀ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ 2 ਦਿਨ ਲਈ ਆਏ ਹੈ। ਸੁਭਾਵਿਕ ਹੈ ਕਿਉਂਕਿ ਸੁਖਬੀਰ ਬਾਦਲ ਹੋਣਾਂ ਨੇ ਪ੍ਰਧਾਨਗੀ ਦਾ ਅਹੁਦਾ ਨਵੇਂ ਸਿਰੇ ਸੰਭਾਲਣ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਲੁਧਿਆਣਾ ਪੱਛਮੀ 'ਚ ਪਾਰਟੀ ਚੋਣ ਮੈਦਾਨ 'ਚ ਉਤਰੀ ਵੀ ਹੈ। ਇਹ ਤਾਂ ਸਮਾਂ ਦੱਸੇਗਾ ਕਿ ਲੁਧਿਆਣਾ ਦੇ ਲੋਕ ਕਿੰਨਾ ਹੁੰਗਾਰਾ ਦਿੰਦੇ ਆ, ਕਿੰਨਾ ਨਹੀਂ ਦਿੰਦੇ, ਪਰ ਲੱਗਦਾ ਇਹ ਹੈ ਕਿ ਸੁਖਬੀਰ ਬਾਦਲ ਪ੍ਰਧਾਨ ਦੇ ਤੌਰ ਤੇ ਕੋਈ ਕਸਰ ਨਹੀਂ ਛੱਡਣਗੇ। ਮੰਨਿਆ ਜਾਂਦਾ ਕਿ ਉਹਨਾਂ ਨੂੰ ਚੋਣ ਲੜਨ ਦਾ ਢੰਗ ਤਰੀਕਾ ਬੜਾ ਆਉਂਦਾ। ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਪੰਜਾਬੀਆਂ ਨੂੰ ਪਤਾ ਨਹੀਂ ਕੀ ਤਕਲੀਫ ਹੈ, ਪੰਜਾਬੀ ਸਾਥ ਨਹੀਂ ਦਿੰਦੇ। ਜੇ ਪੰਜਾਬੀ ਸਾਥ ਦੇਣ ਤਾਂ ਨਤੀਜੇ ਵੀ ਸਾਹਮਣੇ ਆ ਜਾਣ। ਸੋ ਸੁਖਬੀਰ ਬਾਦਲ ਦਾ ਆਪਣੇ ਵੱਲੋਂ ਲੁਧਿਆਣਾ 'ਚ ਵੀ ਜ਼ੋਰ ਤਾਂ ਪੂਰਾ ਲਗਾਉਣਗੇ, ਪਰ ਨਿਰਭਰ ਕਰਦਾ ਕਿ ਕਿਹੋ ਜਿਹੇ ਨਤੀਜੇ ਆਉਂਦੇ ਆ। ਸੋ ਇਹ ਗੱਲ ਤਾਂ ਇਹ ਹੈ ਕਿ ਸਰਗਰਮੀਆਂ ਚੋਣ ਦੇ ਸੰਬੰਧ 'ਚ ਬਣਦੀਆਂ ਪ੍ਰਧਾਨ ਦੇ ਤੌਰ ਤੇ, ਔਰ ਪਹਿਲੀ ਚੋਣ ਉਹਨਾਂ ਦੀ ਪ੍ਰਧਾਨਗੀ ਨਵੇਂ ਸਿਰੇ ਸੰਭਾਲਣ ਤੋਂ ਬਾਅਦ। ਦੂਜੀ ਅਹਿਮ ਗੱਲ ਆ, ਤੁਸੀਂ ਮਨਪ੍ਰੀਤ ਇਆਲੀ ਦੀ ਗੱਲ ਕੀਤੀ ਹੈ, ਉਹਦੇ ਜਵਾਬ 'ਚ ਮੈਂ ਹੋਰ ਤਾਂ ਕੁਝ ਨਹੀਂ ਕਹਿ ਸਕਦਾ। ਇੰਨੀ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸ ਵੇਲੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਪਵਿੱਤਰ ਧਰਤੀ ਹੈ, ਉੱਥੇ ਗੁਰਦੁਆਰਾ ਸਾਹਿਬ ਜਿਹੜੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬਾਨ, ਉੱਥੇ ਜਿਹੜਾ ਹੈਗਾ 5 ਮੈਂਬਰੀ ਕਮੇਟੀ ਜਿਹੜੀ ਸਿੰਘ ਸਾਹਿਬ ਵੱਲੋਂ ਥਾਪੀ ਗਈ ਹੈ, ਉਹਨਾਂ ਵੱਲੋਂ ਬਕਾਇਦਾ ਮੀਟਿੰਗ ਰੱਖੀ ਗਈ ਸੀ, ਭਰਤੀ ਕਰਨ ਲਈ ਪਰਚੀਆਂ ਵੰਡਣੀਆਂ ਸੀ, ਆਪਣੇ ਹਮਾਇਤੀਆਂ ਨਾਲ ਪ੍ਰਸ਼ੰਸਕਾਂ ਨਾਲ ਮੁਲਾਕਾਤ ਕਰਨੀ ਸੀ। ਕਿਹਾ ਜਾ ਰਿਹਾ ਕਿ ਵੀ ਉਹ ਜਿਹੜੀ ਮੀਟਿੰਗ ਸੀ, ਮੀਟਿੰਗ ਤੋਂ ਪਹਿਲਾਂ ਬਕਾਇਦਾ ਉਹਨਾਂ ਨੇ ਉੱਥੇ ਹਾਲ ਬੁੱਕ ਕਰਾਇਆ, ਜੋ ਬਣਦਾ ਕੋਈ ਰਕਮ ਸੀ, ਪੈਸਾ ਸੀ, ਉਹ ਵੀ ਦਿੱਤਾ ਗਿਆ, ਰਸੀਦ ਵੀ ਕਟਵਾਈ ਗਈ।
ਤੇ ਪਰ ਅੱਜ ਕਹਿੰਦੇ ਜਦੋਂ ਭਰਤੀ ਵਾਲੀ ਕਮੇਟੀ ਪਹੁੰਚੀ ਉੱਥੇ, ਤਾਂ ਉਹ ਜਿਹੜੇ ਸਾਰੇ ਹਾਲ ਸੀ, ਜੋ ਵੀ ਵੱਡਾ ਹਾਲ ਆ ਉੱਥੇ ਉਹਨਾਂ ਦਾ ਹੋਰ ਪ੍ਰਬੰਧਕੀ ਬਲਾਕ ਹੈ, ਉਹਨੂੰ ਕਹਿੰਦੇ ਜਿੰਦਰੇ ਲੱਗੇ ਹੋਏ ਸੀ, ਨਾ ਉੱਥੇ ਮੈਨੇਜਰ ਨਾ ਕੋਈ ਅਧਿਕਾਰੀ।
ਜੀ ਬਿਲਕੁਲ
ਜਿਹੜਾ ਮੁੱਖ ਗੇਟ ਆ ਉੱਧਰ ਦਾ, ਉਹ ਕਹਿੰਦੇ ਗੇਟ ਦਾ ਬੰਦ ਹੈ ਹੀ ਹੈ ਸੀ, ਟਰੈਕਟਰ ਵੀ ਅੱਗੇ ਖੜਾ ਕਰ ਦਿੱਤਾ ਗਿਆ ਤਾਂ ਕਿ ਕੋਈ ਅੰਦਰ ਆ ਨਾ ਸਕੇ।
ਜੀ ਜੀ ਹੂੰ
ਇਹ ਵੱਖਰੀ ਗੱਲ ਹੈ ਕਿ ਉੱਥੇ ਵੱਖਰੇ ਤੌਰ ਉੱਤੇ ਉਹਨਾਂ ਨੇ ਫਿਰ ਵੀ ਦਰੀਆਂ ਦੁਰੀਆਂ ਵਿਛਾ ਕੇ ਕਹਿੰਦੇ ਆ ਕਿ ਆਪਣੀ ਭਰਤੀ ਮੁਹਿੰਮ ਚਲਾ ਰੱਖੀ ਹੈ, ਪਰ ਇਹੋ ਜਿਹੀ ਸਥਿਤੀ ਚੱਲਦਾ ਮੈਨੂੰ ਨਹੀਂ ਲੱਗਦਾ ਕਿ ਮਨਪ੍ਰੀਤ ਇਆਲੀ ਨਾਲ ਕੋਈ ਦੋਸਤੀ ਦਾ ਹੱਥ ਵਧਾਇਆ ਜਾ ਸਕਦਾ ਹੋਵੇਗਾ। ਜੇ ਮਨਪ੍ਰੀਤ ਇਆਲੀ ਇਹੋ ਜਿਹੀ ਸਥਿਤੀ ਦੋਸਤੀ ਦਾ ਹੱਥ ਵਧਾਉਣਗੇ ਤਾਂ ਮੈਂ ਬੀਇੰਗ ਏ ਜਰਨਲਿਸਟ ਗੱਲ ਕਹਿ ਹੀ ਸਕਦਾ, ਫਿਰ ਜਿਹੜੀ ਭਰਤੀ ਮੁਹਿੰਮ ਹੈ ਉਹਦਾ ਕੋਈ ਅਰਥ ਨਹੀਂ ਰਹਿ ਜਾਂਦਾ। ਇਹ ਕਿੱਧਰੋਂ ਸੁਨੇਹਾ ਆਇਆ, ਇਸ ਗੱਲ ਦੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ। ਜੀ।
ਜੀ ਬਿਲਕੁਲ। ਸੋ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਤੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ ਕਿ ਮੀਟਿੰਗਾਂ ਰੋਕੀਆਂ ਜਾ ਰਹੀਆਂ ਨੇ, ਸੋ ਬੜੇ ਸਵਾਲ ਖੜੇ ਹੁੰਦੇ ਨੇ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਇੱਕ ਵੱਡੇ ਘੁਟਾਲੇ ਦੀ ਗੱਲ ਕਰਦੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਇਸ ਚੀਜ਼ ਨੂੰ ਲੈ ਕੇ ਸਰਗਰਮ ਹੈ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਹੋਣ ਦੇਵਾਂਗਾ, ਤਾਂ ਉੱਥੇ ਹੀ ਡਰਾਈਵਿੰਗ ਲਾਇਸੈਂਸ ਦੇ ਘੁਟਾਲੇ ਹੋਏ ਨੇ ਤੇ ਇਹਨਾਂ ਘੁਟਾਲਿਆਂ ਦੇ ਵਿੱਚ ਉੱਚ ਅਧਿਕਾਰੀਆਂ ਨੂੰ ਭੁਗਤਣਾ ਵੀ ਪਿਆ। ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਿੱਥੋਂ ਦੀ ਇਹ ਘਟਨਾ, ਜ਼ਰੂਰ ਸਾਂਝੀ ਕਰੋ।
ਦੇਖੋ, ਆਪਾਂ ਘੁਟਾਲੇ ਦੀ ਗੱਲ ਤਾਂ ਕਰਾਂਗੇ, ਪਰ ਪਹਿਲਾਂ ਆਪਣੇ ਮੁਲਕ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ। ਜਦੋਂ ਕਹਿੰਦੇ ਨਾ ਰੱਬ ਆਸਰੇ ਚੱਲਦਾ, ਵਾਕਈ ਮੈਂ ਤਾਂ ਕਹੂੰਗਾ ਕਿ ਰੱਬ ਆਸਰੇ ਚੱਲਦਾ। ਜੇ ਡਰਾਈਵਿੰਗ ਲਾਇਸੈਂਸਾਂ 'ਚ ਹੀ ਘੁਟਾਲੇ ਹੋਣ ਲੱਗ ਜਾਣਾ, ਦੇਖੋ ਜਿਨ੍ਹਾਂ ਨੇ ਗੱਡੀ ਚਲਾਉਣੀ ਹੈ, ਕਿਸੇ ਨੇ ਉਹ ਗੱਡੀ ਚਲਾਉਣੀ ਆਉਂਦੀ ਹੈ ਕਿ ਨਹੀਂ ਆਉਂਦੀ, ਜੇ ਕਿਸੇ ਦੀ ਪੈਸੇ ਜੇਬ 'ਚ ਪਾ ਕੇ ਡਰਾਈਵਿੰਗ ਲਾਇਸੈਂਸ ਲੈਣਾ, ਅੰਦਾਜ਼ਾ ਲਗਾਓ ਕਿ ਉਹ ਬੰਦੇ ਨੂੰ ਜਿਹਨੂੰ ਡਰਾਈਵਿੰਗ ਲਾਇਸੈਂਸ ਮਿਲ ਜਾਏਗਾ, ਚਾਹੇ ਉਹ ਸਕੂਟਰ ਚਲਾਉਂਦਾ, ਚਾਹੇ ਕਾਰ ਚਲਾਉਂਦਾ, ਕੋਈ ਹੋਰ ਵਾਹੀਕਲ ਚਲਾਉਂਦਾ, ਜਦੋਂ ਗੱਡੀ ਲੈ ਕੇ ਸੜਕ 'ਤੇ ਜਾਏਗਾ ਤਾਂ ਕੁਝ ਵੀ ਅਨਰਥ ਹੋ ਸਕਦਾ।
ਜੀ ਹੂੰ ਬਿਲਕੁਲ
ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ ਇੰਨੇ ਹਾਦਸੇ ਹੋ ਗਏ ਆ, ਇੰਨੇ ਹਾਦਸੇ ਵੱਧ ਰਹੇ ਆ, ਇੱਦਾਂ ਮਨੁੱਖੀ ਜਾਨਾਂ ਜਾ ਰਹੀਆਂ। ਦੂਜੀ ਗੱਲ ਮੈਂ ਇਹ ਵੀ ਕਹਾਂਗਾ, ਬਿਲਕੁਲ ਸਹੀ ਹੈ ਇਹ ਗੱਲ ਕਿ ਸਾਡੇ ਜਿਹੜੇ ਮੁੱਖ ਮੰਤਰੀ ਆ ਉਹਨਾਂ ਵੱਲੋਂ ਉਚੇਚਾ ਪ੍ਰਬੰਧ ਕੀਤਾ ਗਿਆ ਇਸ ਗੱਲ ਦੇ ਲਈ, ਸਪੈਸ਼ਲ ਟਾਸਕ ਫੋਰਸ ਕਾਇਮ ਕੀਤੀ ਗਈ ਹੈ ਕਿ ਸੜਕਾਂ 'ਤੇ ਕੋਈ ਐਕਸੀਡੈਂਟ ਹੋਏਗਾ ਤਾਂ ਪੁਲਿਸ ਫੋਰਸ ਜਿਹੜੀ ਟਾਸਕ ਫੋਰਸ ਹੈ ਉਹ ਫਟਾਫਟ ਉੱਥੇ ਪਹੁੰਚੇਗੀ, ਜਿਹੜਾ ਜ਼ਖਮੀ ਹੋਇਆ ਉਹਨੂੰ ਹਸਪਤਾਲ ਪਹੁੰਚਾਏਗੀ।
ਜੀ
ਪਰ ਇਹ ਤਾਂ ਬਾਅਦ ਦੀ ਗੱਲ ਹੈ, ਜੇ ਪਹਿਲਾਂ ਜ਼ਖਮੀ ਹੋਣ ਤੋਂ ਕਿਵੇਂ ਰੋਕਣਾ, ਵੱਡਾ ਮਾਮਲਾ ਤਾਂ ਇਹ ਖੜਾ ਹੋ ਗਿਆ। ਜੇ ਡਰਾਈਵਿੰਗ ਲਾਇਸੈਂਸ ਜੇਬ 'ਚ ਪਾ ਕੇ ਜਿਹਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਗੱਡੀ ਦੀ ਸੀਟ 'ਤੇ ਬੈਠੇਗਾ, ਸਟੀਅਰਿੰਗ ਫੜੇਗਾ ਤਾਂ ਹਾਦਸੇ ਤਾਂ ਹੋਣੇ ਹੀ ਹੋਣੇ ਆ। ਸੋ ਇੱਕ ਤਾਂ ਆਪਣੇ ਆਪ 'ਚ ਬਹੁਤ ਵੱਡਾ ਸਿਸਟਮ ਦੇ ਉੱਤੇ ਸਵਾਲ ਉੱਠ ਰਿਹਾ ਹੈ ਕਿ ਦੇਖੋ ਇਦੋਂ ਵੱਡਾ ਕੋਈ, ਮੈਂ ਕਹਿੰਦਾ ਕਿ ਲਾਪਰਵਾਹੀ ਕਹਿ ਲਓ ਜਾਂ ਇਦੋਂ ਵੱਡਾ ਘੁਟਾਲਾ ਹੋ ਨਹੀਂ ਸਕਦਾ ਕਿ ਇਸ ਮੁਲਕ ਦੇ ਅੰਦਰ ਗੱਡੀਆਂ ਚਲਾਉਣ ਵਾਲੇ ਵੀ ਬਗੈਰ ਡਰਾਈਵਿੰਗ ਲਾਇਸੈਂਸ ਪ੍ਰੋਪਰ ਲਿਆ ਹੀ ਗੱਡੀਆਂ ਚਲਾ ਰਹੇ ਆ। ਕਿੰਨੇ ਕੁ ਚਲਾ ਰਹੇ ਆ ਵੱਖਰੀ ਗੱਲ ਹੈ, ਤਾਂ ਜਦੋਂ ਜਾਂਚ ਸਾਹਮਣੇ ਆਏਗੀ ਫਿਰ ਪਤਾ ਲੱਗੇਗਾ। ਪਰ ਇਹ ਜ਼ਰੂਰ ਹੈ, ਮੈਂ ਬੀਇੰਗ ਏ ਜਰਨਲਿਸਟ ਗੱਲ ਹੋਰ ਇਹ ਕਹਿਣੀ ਚਾਹਾਂਗਾ ਕਿ ਆਪਣੇ ਪ੍ਰੋਫੈਸ਼ਨਲ ਕੈਰੀਅਰ 'ਚ ਮੈਂ ਪਹਿਲਾ ਮੌਕਾ ਦੇਖਿਆ ਕਿ ਵਿਜੀਲੈਂਸ ਦੇ ਚੀਫ ਮੁਖੀ ਜਿਹੜੇ ਹੈਗੇ ਆ ਉਹ ਕਿਸੇ ਘੁਟਾਲੇ ਦੀ ਵਜ੍ਹਾ ਕਰਕੇ ਸਸਪੈਂਡ ਹੋਏ ਹੋਣ।
ਜੀ
ਹਾਲਾਂਕਿ ਜਿਹੜਾ ਸਸਪੈਂਸ਼ਨ ਦਾ ਲੈਟਰ ਹੈ, ਉਹਦੇ 'ਚ ਇਹ ਗੱਲ ਨਹੀਂ ਆਈ। ਉਹਦੇ 'ਚ ਇਹ ਆਇਆ ਕਿ ਜੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਕੁਤਾਹੀ ਕੀਤੀ ਹੈ, ਲਾਪਰਵਾਹੀ ਕੀਤੀ ਹੈ, ਇਸ ਕਰਕੇ ਸਸਪੈਂਡ ਕੀਤਾ ਜਾਂਦਾ ਹੈ। ਇਕੱਲਾ ਵਿਜੀਲੈਂਸ ਦਾ ਮੁਖੀ ਨਹੀਂ ਸਸਪੈਂਡ ਕੀਤਾ ਗਿਆ। ਪਰਮਾਰ ਸਾਹਿਬ, ਉਹਨਾਂ ਤਾਂ ਸਸਪੈਂਡ ਕੀਤਾ ਹੀ ਗਿਆ। ਇੱਕ ਚੰਗਾ ਨਾਂ ਹੈ, ਜਿਹੜੇ ਪਹਿਲਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਉਹਦੇ 'ਚ ਵੀ ਇਹ ਸ਼ਾਮਲ ਰਹੇ ਹੈ। ਹੋਰ ਵੀ ਵੱਡੇ ਮੁੱਦਿਆਂ 'ਚ ਉਹਨਾਂ ਦੀ ਸ਼ਮੂਲੀਅਤ ਰਹੀ ਹੈ, ਜਾਂਚ ਦੇ ਮਾਮਲੇ ਦੇਖੀਏ ਤੇ। ਇਸੇ ਤਰੀਕੇ ਨਾਲ ਦੂਜੇ AIG Swaranjit ਜਿਹੜਾ ਹੈਗਾ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ। ਇਹਦੇ SSP ਜਿਹੜੇ ਹੈਗੇ ਆ ਹਰਪ੍ਰੀਤ ਸਿੰਘ, ਉਹਨਾਂ ਨੂੰ ਵੀ। ਤਿੰਨ ਵੱਡੇ ਅਧਿਕਾਰੀ ਸਸਪੈਂਡ ਕਰਨਾ, ਤਰਥੱਲੀ ਮਚ ਗਈ ਹੋਏਗੀ ਪੁਲਿਸ ਦੇ ਅੰਦਰ ਤੇ ਸਿਸਟਮ ਦੇ ਅੰਦਰ ਕਿ ਇਹ ਕੀ ਹੋ ਗਿਆ। ਇਸ ਤੋਂ ਪਹਿਲਾਂ ਕਿਤੇ ਦੇਖਿਆ ਨਹੀਂ ਕਿਸੇ ਨੇ ਕਿ ਵਿਜੀਲੈਂਸ ਦਾ ਕੰਮ ਤਾਂ ਹੁੰਦਾ ਕਿ ਗਲਤ ਕੰਮਾਂ ਨੂੰ ਫੜਨਾ, ਗਲਤ ਕੰਮਾਂ ਦੇ ਚੈਕਿੰਗ ਕਰਨੀ, ਜਿਹੜੇ ਦੋਸ਼ੀਆਂ ਨੂੰ ਅੰਦਰ ਕਰਨਾ, ਕੇਸ ਬਣਾਉਣਾ। ਜੇ ਵਿਜੀਲੈਂਸ ਦਾ ਅਧਿਕਾਰੀ ਹੀ ਇਹੋ ਜਿਹੇ ਦੋਸ਼ਾਂ ਨੂੰ ਲਾ ਕੇ ਸਸਪੈਂਡ ਹੋ ਜੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ। ਹਾਲਾਂਕਿ ਜਾਂਚ ਤੋਂ ਬਾਅਦ ਸਾਹਮਣੇ ਆਏਗਾ ਕੀ ਸਾਹਮਣੇ ਆਉਂਦਾ, ਕਿਉਂਕਿ ਜਿੱਦਾਂ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਉਹਦੇ 'ਚ ਜ਼ਿਕਰ ਨਹੀਂ ਹੈ। ਮੀਡੀਆ ਜੋ ਕੁਝ ਸਾਹਮਣੇ ਆ ਰਿਹਾ ਉਹਦੇ ਮੁਤਾਬਕ ਇਹੀ ਹੈ, ਹੈਡਲਾਈਨਾਂ ਵੀ ਇਹੀ ਹੈ ਸਭ ਜਗ੍ਹਾ ਤੇ ਕਿ ਜਿਹੜਾ ਹੈਗਾ ਡਰਾਈਵਿੰਗ ਲਾਇਸੈਂਸ ਘੁਟਾਲੇ 'ਚ ਤਿੰਨ ਵੱਡੇ ਅਧਿਕਾਰੀ ਮੁਅੱਤਲ ਹੋਏ ਆ। ਸੋ ਤਸੱਲੀ ਹੈ। ਤਸੱਲੀ ਦੇ ਨਾਲ ਨਾਲ ਮੈਂ ਇਹ ਵੀ ਕਹਾਂਗਾ ਕਿ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਯੁੱਧ ਦੇ ਲਈ ਇੱਕ ਵੱਡਾ ਸੁਨੇਹਾ ਦਿੱਤਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜਦੋਂ ਤੁਸੀਂ ਕਹਿੰਦੇ ਆ, ਅਕਸਰ ਇਹ ਕਹਿੰਦੇ ਆ, ਜਿੱਦਾਂ ਆਪਾਂ ਚਿੱਟੇ ਦੀ ਗੱਲ ਕਰਦੇ ਹਾਂ, ਨਸ਼ੇ ਦੀ ਗੱਲ ਕਰਦੇ ਹਾਂ, ਉਹਦੀ ਕਹਿੰਦੇ ਜੀ ਕਿਸੇ ਵੱਡੀ ਮੱਛੀ ਨੂੰ ਹੱਥ ਨਹੀਂ ਪਾਇਆ, ਕਿਸੇ ਵੱਡੀ ਮੱਛੀ ਨੂੰ ਹੱਥ ਨਹੀਂ ਪਾਇਆ, ਇਹ ਤਾਂ ਛੋਟੇ ਛੋਟਿਆਂ ਨੂੰ ਫੜੇ ਜਾਂਦੇ ਆ। ਹੁਣ ਵਿਜੀਲੈਂਸ ਦੇ ਮੁਖੀ ਤੋਂ ਵੱਡਾ ਤਾਂ ਕੋਈ ਹੋ ਨਹੀਂ ਸਕਦਾ, ਇਦਾਂ ਹੀ AIG ਤੋਂ ਵੱਡਾ ਕੋਈ, SSP ਤੋਂ ਵੱਡਾ ਕੋਈ ਹੋ ਨਹੀਂ ਸਕਦਾ। ਵੱਡੇ ਅਧਿਕਾਰੀਆਂ ਨੂੰ ਹੱਥ ਪਾਇਆ ਗਿਆ, ਉਮੀਦ ਕੀਤੀ ਜਾ ਸਕਦੀ ਹੈ। ਇਹਦੇ ਬਾਵਜੂਦ ਇੱਕ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ, ਇਹ ਹੈ ਪ੍ਰਸ਼ਾਸਕੀ ਫੈਸਲੇ, ਪਰ ਲੋਕਾਂ ਨੂੰ ਵੀ ਆਪਣਾ ਮਨ ਬਦਲਣਾ ਪਏਗਾ। ਜੇ ਆਪਾਂ ਆਪਣੇ ਕੰਮ ਕਰਾਉਣ ਲਈ ਚੋਰੀ ਛਿਪੇ ਲੋਕਾਂ ਦੀਆਂ ਜੇਬਾਂ ਭਰਦੇ ਰਹਾਂਗੇ ਤਾਂ ਵਿਜੀਲੈਂਸ ਦਾ ਮੁਖੀ ਸਸਪੈਂਡ ਹੋਣ ਨਾਲ ਕੱਲਿਆਂ ਨਾਲ ਸਥਿਤੀ ਸੁਧਰ ਨਹੀਂ ਸਕਦੀ। ਲੋਕਾਂ ਨੂੰ ਵੀ ਆਪਣਾ ਵਤੀਰਾ ਬਦਲਣ ਦੀ ਲੋੜ ਪਏਗੀ ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।